ਇਹ ਤਾਂ ਅਸੀਂ ਇੱਕ ਮਿੰਟ ਲਾਵਾਂਗੇ ਖਾਲੀ ਕਰਾਉਣ 'ਚ, ਇੱਕ ਮਿੰਟ ਲਾਵਾਂਗੇ ਖਾਲੀ ਕਰਾਉਣ 'ਚ, ਇੱਕ ਮਿੰਟ ਲਾਵਾਂਗੇ ਖਾਲੀ ਕਰਾਉਣ 'ਚ। ਨਹੀਂ, ਚੈਕਿੰਗ ਤਾਂ ਹੋਊਗੀ ਦੇਖੋ। ਨਹੀਂ, ਕੋਈ ਆਊਗਾ ਤਾਂ ਦੇਖਾਂਗੇ, ਉਹਦੇ ਨਾਲ ਗੱਲਬਾਤ ਕਰਾਂਗੇ ਕਿ ਕਿਉਂ ਜਾ ਰਹੇ ਹੈ, ਕਿਆ ਗੱਲ ਹੈ, ਠੀਕ ਹੈ ਜੀ।
ਐਂਬੂਲੈਂਸ ਵੀ ਇੱਥੋਂ ਨਿਕਲਦੀਆਂ ਨੇ, ਉਹਨਾਂ ਦਾ ਸਰ ਕੀ?
ਅਜੇ ਤੱਕ ਤਾਂ ਕੋਈ ਐਂਬੂਲੈਂਸ ਆਈ ਨਹੀਂ ਜੀ।
ਆ ਦੋ ਨਿਕਲ ਗਈਆਂ ਹੁਣੀ ਹੁਣੀ, ਤੁਸੀਂ ਹੁਣੀ ਆਏ ਹੋ।
ਆ।
ਸ਼ਿਕੰਜਾ ਸਾਹਮਣੇ ਚੰਡੀਗੜ੍ਹ ਪੁਲਿਸ ਦਾ ਹੈ, ਪਰ ਇਸ ਪਾਸੇ ਨੂੰ ਜਿਹੜੇ ਲੋਕਾਂ ਦਾ ਜਾਮ, ਗੱਡੀਆਂ ਦਾ ਜਾਮ ਲੱਗਿਆ ਹੋਇਆ, ਕਿਉਂਕਿ ਹੌਲੀ ਹੌਲੀ ਇੱਕ ਇੱਕ ਗੱਡੀ ਲੰਘ ਰਹੀ ਹੈ। ਤਕਰੀਬਨ ਜੇ ਕੋਈ ਐਂਬੂਲੈਂਸ ਆਉਂਦੀ ਹੈ ਜਾਂ ਕੋਈ ਹੋਰ ਐਮਰਜੈਂਸੀ ਵਾਲੀ ਗੱਲ ਹੁੰਦੀ ਹੈ, ਉਹ ਇਸ ਦੇ ਵਿੱਚ ਫਸੇਗੀ। ਤਾਂ ਇਸ ਪਾਸੇ ਨੂੰ ਜਿਹੜੀ ਪੰਜਾਬ ਪੁਲਿਸ ਵੀ ਖੜ ਗਈ ਹੈ। ਤਾਂ ਇਹ ਤਸਵੀਰ ਤੁਹਾਨੂੰ ਮੈਂ ਬਾਰਡਰ ਏਰੀਏ ਤੋਂ ਸਾਂਝੀ ਕਰ ਰਿਹਾ, ਛੇ ਫੇਸ ਮੋਹਾਲੀ ਦੇ ਬਿਲਕੁਲ ਤਕਰੀਬਨ ਨੇੜੇ ਤੋਂ, ਜਿੱਥੇ ਇਹ ਇਸ ਪਾਸੇ ਨੂੰ ਇਕੱਠ ਜ਼ਿਆਦਾ ਹੋ ਰਿਹਾ, ਕਿਉਂਕਿ ਇਸ ਪਾਸੇ ਤੋਂ ਐਂਟਰੈਂਸ ਹੈ, ਇੱਧਰ ਤੋਂ ਲੋਕ ਆ ਰਹੇ ਨੇ। ਤਾਂ ਕੋਈ ਇੱਧਰ ਨੂੰ ਮੋੜਿਆ ਮੁੜੇ ਜਾ ਰਹੇ ਨੇ, ਕੋਈ ਸਿੱਧੇ ਪਾਸੇ ਨੂੰ ਜਾ ਰਹੇ ਨੇ। ਜਿਹਨਾਂ ਚੰਡੀਗੜ੍ਹ ਚ ਐਂਟਰ ਹੋਣਾ, ਉਹਨਾਂ ਨੇ ਸਿੱਧਾ ਹੀ ਲੰਘ ਜਾਣਾ, ਪਰ ਇਸ ਪਾਸੇ ਨੂੰ ਜਿਹੜਾ ਹੈ ਇਹ ਜਾਮ ਲੱਗਿਆ ਹੋਇਆ। ਪੰਜਾਬ ਯੂਨੀਵਰਸਿਟੀ ਬਚਾਓ ਇੱਕ ਸੱਦਾ ਦਿੱਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ਸਰਹੱਦਾਂ ਤੋਂ ਐਂਟਰ ਹੋਣਗੇ ਪੰਜਾਬ ਦੇ ਲੋਕ, ਤਾਂ ਪੁਲਿਸ ਤੈਨਾਤ ਹੋ ਚੁੱਕੀ ਹੈ। ਤੁਹਾਨੂੰ ਤਸਵੀਰ ਦਿਖਾਵਾਂਗਾ ਇਸ ਪਾਸੇ ਨੂੰ, ਇਹ ਛੇ ਫੇਸ ਮੋਹਾਲੀ ਮੈਕਸ ਹਸਪੀਟਲ ਵਾਲੀ ਸਾਈਡ ਨੂੰ ਜਿਹੜਾ ਜਿਹੜਾ ਬਿਲਕੁਲ ਬੰਦ ਕੀਤਾ ਜਾਏਗਾ, ਕਿਉਂਕਿ ਪੁਲਿਸ ਇੱਥੇ ਤੈਨਾਤ ਹੋ ਗਈ ਹੈ, ਕਿਸੇ ਦੀ ਐਂਟਰੀ ਨਹੀਂ ਹੋਏਗੀ। ਜਦੋਂ ਕੋਈ ਆਏਗਾ, ਚੈਕਿੰਗ ਹੋਏਗੀ, ਸਾਰੇ ਕੁਝ। ਪੁਲਿਸ ਤੁਸੀਂ ਦੇਖ ਸਕਦੇ ਹੋ, ਪੁਲਿਸ ਤੇ ਤੈਨਾਤ ਹੋ ਚੁੱਕੀ ਹੈ। ਤਾਂ ਕੁਝ ਕੁ ਸਮੇਂ ਦੇ ਵਿੱਚ, ਕਿਉਂਕਿ ਜਿਵੇਂ ਲੋਕ ਆਣੇ ਸ਼ੁਰੂ ਹੋ ਚੁੱਕੇ ਨੇ, ਯੂਨੀਵਰਸਿਟੀ ਵਿੱਚ ਜਾ ਰਹੇ ਨੇ, ਯੂਨੀਵਰਸਿਟੀ ਨੂੰ ਚਾਰੋਂ ਤਰਫੋਂ ਘੇਰਿਆ ਹੋਇਆ, ਪੁਲਿਸ ਹੀ ਪੁਲਿਸ ਲੱਗੀ ਹੋਈ ਹੈ, ਵੱਡੇ ਵੱਡੇ ਟਰੱਕ ਖੜਾ ਦਿੱਤੇ ਗਏ ਨੇ ਕਿ ਕੋਈ ਵੀ ਜੇ ਅਗਰ ਚੰਡੀਗੜ੍ਹ ਦੇ ਵਿੱਚ ਐਂਟਰ ਹੁੰਦਾ, ਕਿਉਂਕਿ ਹਵਾਲਾ ਦਿੱਤਾ ਜਾਂਦਾ ਧਾਰਾ ਇੱਕ ਸੌ ਚੁਤਾਲੀ ਦਾ ਕਿ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ, ਤਾਂ ਹੁਣ ਬਦਲ ਕੇ ਜਿਹੜੀ ਬੀ ਐਨ ਐਸ ਦੇ ਵਿੱਚ ਕਨਵਰਟ ਹੋ ਚੁੱਕੀ ਹੈ। ਉਸ ਦੇ ਚੱਲਦਿਆਂ ਹੋਇਆ ਕਿ ਵੱਡਾ ਇਕੱਠ ਨਹੀਂ ਹੋ ਸਕਦਾ, ਤਾਂ ਉਸ ਦੇ ਚੱਲਦਿਆਂ ਹੋਇਆ ਚੰਡੀਗੜ੍ਹ ਪੁਲਿਸ ਜਿਹੜੀ ਹੈ ਤਕਰੀਬਨ ਵੀਹ ਪੱਚੀ ਦੇ ਨੇੜੇ ਤੇ ਡੀਐਸਪੀ, ਦੋ ਹਜ਼ਾਰ ਦੇ ਨੇੜੇ ਤੇੜੇ ਫੋਰਸ ਜਿਹੜੀ ਹੈ ਉਹ ਲਾਈ ਗਈ ਹੈ। ਤੁਹਾਨੂੰ ਇਹ ਤਸਵੀਰ ਮੈਂ ਜੋ ਖਰੜ ਤੋਂ ਆਉਂਦੇ ਹੋਏ ਛੇ ਫੇਸ ਦੇ ਬਿਲਕੁਲ ਨੇੜੇ ਮੈਕਸ ਹਸਪੀਟਲ ਦੇ ਨੇੜੇ ਦੀ ਹੈ ਤਸਵੀਰ ਦਿਖਾ ਰਿਹਾ, ਜਿੱਥੇ ਪੁਲਿਸ ਤਾਇਨਾਤ ਹੋ ਚੁੱਕੀ ਹੈ। ਤਾਂ ਇਸ ਪਾਸੇ ਨੂੰ ਜਿਹੜਾ ਮੈਂ ਬੈਰੀਕੇਟਿੰਗ ਦਿਖਾ ਰਿਹਾ ਤੁਹਾਨੂੰ, ਸਾਹਮਣੇ ਤੋਂ ਤਸਵੀਰ ਦਿਖਾ ਰਿਹਾ, ਕਿਉਂਕਿ ਬੈਰੀਕੇਟਿੰਗ ਕੀਤੀ ਹੋਈ ਹੈ। ਇਹ ਪੰਜਾਬ ਤੇ ਤੇ ਇਹ ਪੰਜਾਬ ਤੇ ਮੋਹਾਲੀ ਦੀ ਸਰਹੱਦ ਹੈਗੀ ਆ ਚੰਡੀਗੜ੍ਹ ਦੀ। ਤਾਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਕੁਝ ਸਮੇਂ ਦੇ ਵਿੱਚ ਜਿਹੜੇ ਐਸਐਸਪੀ ਮੈਡਮ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਕਿਉਂਕਿ ਸਾਹਮਣੇ ਤੁਸੀਂ ਦੇਖੋਗੇ ਐਸਐਸਪੀ ਮੈਡਮ ਆ ਰਹੇ ਆ, ਅਸੀਂ ਹੁਣੀ ਦੇਖ ਰਹੇ ਸੀਗੇ। ਤਾਂ ਹੁਣ ਐਸਐਸਪੀ ਮੈਡਮ ਦਾ ਕਾਫਲਾ ਜਿਹੜਾ ਇਸ ਇਸ ਟ੍ਰੈਫਿਕ ਦੇ ਵਿੱਚ ਆ ਰਿਹਾ, ਕਿਉਂਕਿ ਲਗਾਤਾਰ ਉਹ ਛਾਣਬੀਨ ਕਰ ਰਹੇ ਨੇ। ਐਸਐਸਪੀ ਮੈਡਮ ਜਿਹੜੇ ਕੰਵਰਦੀਪ ਨੇ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਦੋ ਤਿੰਨ ਸੈਕਿੰਡ ਦੇ ਵਿੱਚ ਇੱਥੇ ਪਹੁੰਚ ਜਾਣਗੇ, ਪਰ ਉਹ ਨਾਲ ਦੀ ਨਾਲ ਬਾਰਡਰ ਦੀ ਜਿੰਨੀ ਸਰਹੱਦ ਏਰੀਆ ਉਹ ਦੇਖ ਰਹੇ ਨੇ ਕਿ ਕੋਈ ਅਜਿਹੀ ਗੱਲਬਾਤ ਤਾਂ ਨਹੀਂ। ਹੁਣ ਐਸਐਸਪੀ ਮੈਡਮ ਦਾ ਜਿਹੜਾ ਕਾਫਲਾ ਜਿਹੜਾ ਇੱਥੇ ਪਹੁੰਚ ਚੁੱਕਿਆ, ਤਾਂ ਮੈਡਮ ਇਸ ਦੇ ਵਿੱਚ ਹੀ ਨੇ। ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਇਸ ਸਾਰੇ ਚੀਜ਼ ਨੂੰ ਕਿਵੇਂ ਦੇਖਿਆ ਜਾ ਰਿਹਾ। ਮੈਮ, ਇੱਕ ਮਿੰਟ ਗੱਲ ਕਰ ਸਕਦੇ ਹੋ? ਤਾਂ ਐਸਐਸਪੀ ਮੈਡਮ ਨੇ ਇੱਥੇ ਖੜਨਾ, ਮੈਡਮ ਨੇ ਤਾਂ ਐਸਐਸਪੀ ਮੈਡਮ ਨੇ ਉਹ ਪਹੁੰਚੇ ਨੇ, ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ, ਕਿਉਂਕਿ ਵਿਦਿਆਰਥੀਆਂ ਦੀ ਕਾਲ ਹੈ, ਕਾਲ ਦੇ ਅਧੀਨ ਇੱਥੇ ਸਾਰੇ ਪਹੁੰਚ ਰਹੇ ਨੇ, ਪਰ ਚੰਡੀਗੜ੍ਹ ਪੁਲਿਸ ਕਹਿ ਰਹੀ ਹੈ ਕਿ ਪੰਜਾਬ ਦੇ ਜਿਹੜੇ ਲੋਕ ਆ ਰਹੇ ਨੇ, ਪ੍ਰਦਰਸ਼ਨ ਕਰਨ ਆ ਰਹੇ ਨੇ, ਉਹਨਾਂ ਦੀ ਕੋਈ ਐਂਟਰੀ ਨਹੀਂ ਹੋਏਗੀ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ, ਐਸਐਸਪੀ ਮੈਡਮ ਜਿਹੜੇ ਕੰਵਰਦੀਪ ਕੌਰ ਉਹ ਪਹੁੰਚ ਚੁੱਕੇ ਨੇ। ਤਾਂ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਤੇ ਪੁਲਿਸ ਤਾਇਨਾਤ ਹੋਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਰਹੱਦ ਹੈ ਮੋਹਾਲੀ ਤੇ ਚੰਡੀਗੜ੍ਹ ਦੀ ਸਰਹੱਦ ਦੇ ਉੱਤੇ ਹੁਣੀ ਮੈਡਮ ਪਹੁੰਚੇ ਨੇ ਤਾਂ ਫੋਨ ਦੇ ਉੱਤੇ ਗੱਲਬਾਤ ਕਰ ਰਹੇ ਸੀਗੇ। ਤੇ ਇਸ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ, ਉੱਤੇ ਲਿਖਿਆ ਹੋਇਆ ਪੰਜਾਬ ਆਪ ਜੀ ਨੂੰ ਜੀ ਆਇਆਂ ਆਖਦਾ ਹੈ, welcome to Punjab. ਤਾਂ ਮੈਡਮ ਹੁਣ ਬਾਹਰ ਨਿਕਲਣਗੇ, ਗੱਡੀ ਦੇ ਵਿੱਚੋਂ ਬਾਹਰ ਆ ਰਹੇ ਨੇ ਐਸਐਸਪੀ ਮੈਡਮ। ਤਾਂ ਸਾਰੇ ਪਾਸੇ ਜਾਇਜ਼ਾ ਲਿਆ ਜਾ ਰਿਹਾ, ਦੇਖਿਆ ਜਾ ਰਿਹਾ ਕਿ ਕੀ ਤਸਵੀਰ ਹੈ, ਸਭ ਨੂੰ ਸਮਝਾਇਆ ਜਾਏਗਾ ਕਿ ਕਿ ਲਾਅ ਐਂਡ ਆਰਡਰ ਨੂੰ ਕਿਵੇਂ ਕੰਟਰੋਲ ਰੱਖਣਾ, ਕਿਉਂਕਿ ਇਹ ਬੱਚਿਆਂ ਦੀ, ਵਿਦਿਆਰਥੀਆਂ ਦੀ ਯੂਨੀਵਰਸਿਟੀ ਦੇ ਵਿੱਚੋਂ ਕਾਲ ਹੈ ਤੇ ਇਸ ਨੂੰ ਕਿਸੇ ਹੋਰ ਪਾਸੇ ਨੂੰ ਨਾ ਲੈ ਕੇ ਜਾਇਆ ਜਾਵੇ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪੰਜਾਬ ਤੇ ਚੰਡੀਗੜ੍ਹ ਜੋ ਸਰਹੱਦ ਹੈ ਮੋਹਾਲੀ ਦੀ, ਉੱਥੋਂ ਦੀ ਤਸਵੀਰ ਹੈ, ਜਿੱਥੇ ਹੁਣ ਕੁਝ ਸਮੇਂ ਦੇ ਵਿੱਚ ਮੈਡਮ ਜਿਹੜੇ ਨੇ ਬਾਹਰ ਨਿਕਲ ਰਹੇ ਨੇ। ਬਾਹਰ ਨਿਕਲਣ ਤੋਂ ਬਾਅਦ ਮੀਡੀਆ ਦੇ ਨਾਲ ਮੁਖਾਤਿਬ ਹੋਣਗੇ, ਉਹ ਆਪਣੀ ਗੱਲਬਾਤ ਦੱਸਣਗੇ ਕਿ ਅਸੀਂ ਕਿਸ ਤਰੀਕੇ ਦੇ ਨਾਲ ਪੁਲਿਸ ਨੂੰ ਤਾਇਨਾਤ ਕੀਤਾ ਹੋਇਆ, ਕਿਉਂਕਿ ਅਸੀਂ ਜੇ ਮੇਨ ਏਰੀਏ ਦੀ ਗੱਲ ਕੀਤੀ ਜਾਵੇ, ਮੁੱਲਾਂਪੁਰ ਵਾਲੀ ਸਾਈਡ ਤੇ ਵੀ ਜਿਹੜੇ ਬੰਦ ਕੀਤਾ ਹੋਇਆ, ਉੱਥੇ ਵੀ ਪੁਲਿਸ ਤਾਇਨਾਤ ਹੈ। ਜੇ ਜੀਰਕਪੁਰ ਵਾਲੀ ਸਾਈਡ ਨੂੰ ਗੱਲ ਕੀਤੀ ਜਾਵੇ, ਜੀਰਕਪੁਰ ਵਾਲੀ ਸਾਈਡ ਤੋਂ ਵੀ ਬੰਦ ਹੈ ਤੇ ਨਾਲ ਹੀ ਇੱਧਰ ਬੜੈਲ ਜੇਲ੍ਹ, ਉੱਥੇ ਤਾਂ ਬਿਲਕੁਲ ਬੰਦ ਹੁੰਦਾ ਹੀ ਹੁੰਦਾ, ਉੱਥੇ ਵੀ ਨਾਲ ਹੀ ਬੰਦ ਕੀਤਾ ਹੋਇਆ ਕਿ ਕਿਸੇ ਦੀ ਕੋਈ ਐਂਟਰੀ ਨਹੀਂ ਕੀਤੀ ਜਾਏਗੀ। ਤਾਂ ਉਹ ਚੀਜ਼ਾਂ ਨੂੰ ਸਾਰਿਆਂ ਸਮਝਦੇ ਹੋਏ ਪੁਲਿਸ ਲਗਾਈ ਗਈ ਹੈ। ਤਕਰੀਬਨ ਵੀਹ ਪੱਚੀ ਦੇ ਨੇੜੇ ਤੇੜੇ ਡੀਐਸਪੀ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਲਾਏ ਗਏ ਨੇ ਤੇ ਦੋ ਤਿੰਨ ਹਜ਼ਾਰ ਦੇ ਨੇੜੇ ਤੇੜੇ ਕਹਿੰਦੇ ਪੁਲਿਸ ਮੁਲਾਜ਼ਮ ਲਾਏ ਗਏ ਨੇ। ਤਾਂ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ
ਐਸਐਸਪੀ ਚੰਡੀਗੜ੍ਹ ਮੈਮ ਖਾਸ ਤੌਰ ਤੇ ਮੋਨੀਟਰ ਕਰਨ ਦੇ ਲਈ ਪਹੁੰਚੇ ਸੀਗੇ। ਤਾਂ ਬਿਲਕੁਲ ਸਖਤ ਸੁਰੱਖਿਆ ਪ੍ਰਬੰਧ
ਤਾਂ ਐਸਐਸਪੀ ਮੈਡਮ ਨੇ ਹਜੇ ਕੋਈ ਗੱਲਬਾਤ ਨਹੀਂ ਕੀਤੀ, ਮੀਡੀਆ ਦੇ ਨਾਲ ਮੁਖਾਤਿਬ ਉਹ ਨਹੀਂ ਹੋਏ, ਤਾਂ ਇਸ ਵੱਲੋਂ ਇੱਥੋਂ ਚਲੇ ਗਏ ਨੇ, ਕਿਉਂਕਿ ਇਹ ਤਸਵੀਰ ਅਸੀਂ ਤੁਹਾਨੂੰ ਸਾਂਝੀ ਕੀਤੀ ਆ। ਹੁਣ ਚੈਕਿੰਗ ਵੀ ਜਿਹੜੀ ਨਾਲ ਦੀ ਨਾਲ ਸ਼ੁਰੂ ਕਰ ਦਿੱਤੀ ਗਈ ਆ, ਪੁੱਛਿਆ ਜਾ ਰਿਹਾ ਕਿਉਂਕਿ ਆਰਡਰ ਹੋ ਗਿਆ, ਨਾਲ ਦੀ ਨਾਲ ਆਰਡਰ ਹੋ ਗਿਆ ਮੈਡਮ ਦਾ ਕਿ ਵੀ ਕੌਣ ਕਿਵੇਂ ਕਿੱਥੇ ਜਾ ਰਿਹਾ, ਸਭ ਦੀ ਜਾਂਚ ਪੜਤਾਲ ਹੋਵੇ, ਕਿਸੇ ਕੋਲੋਂ ਕੋਈ ਕਿਸੇ ਤੇ ਸ਼ੱਕ ਹੁੰਦਾ ਉਸ ਨੂੰ ਡਿਟੇਨ ਕੀਤਾ ਜਾਵੇ। ਤਾਂ ਪਹੁੰਚ ਗਏ ਨੇ।
ਫਿਕਸ ਕਰੇ ਨੇ ਚੈਕਿੰਗ ਦੇ ਲਈ, ਹਦਾਇਤਾਂ ਕੀ ਨੇ?
ਪੈਰਾਮੀਟਰ ਹਦਾਇਤਾਂ ਤਾਂ ਇਹ ਹੈ ਵੀ ਐਜੀਟੇਸ਼ਨ ਵਾਸਤੇ ਥੋੜਾ ਹੈ, ਅੰਦਰ ਅਲਾਉਡ ਨਹੀਂ ਹੈ।
ਹੂੰ ਹਾਂ, ਕੀ ਕਿਹੜੀ ਕਿਹੜੀ ਗੱਡੀ ਆ, ਕੀ ਦੇਖਦੇ ਹੋ, ਸਟੂਡੈਂਟ ਨੂੰ ਰੋਕ ਰਹੇ ਹੋ, ਕਾਰਡ ਚੈੱਕ ਕਰ?
ਸਿੰਪਲ ਸਟੂਡੈਂਟ ਨਹੀਂ, ਅਲੱਗ-ਅਲੱਗ ਜਿਹੜੀ ਯੂਨੀ ਆਪਣੇ ਯੂਨੀਅਨਸ ਹੈ, ਯੂਨੀਅਨ ਦਾ ਕੋਈ ਹੈ।
ਹੂੰ
ਪੰਜਾਬ ਨੰਬਰ ਗੱਡੀਆਂ, ਚੰਡੀਗੜ੍ਹ ਨੰਬਰ ਗੱਡੀਆਂ, ਕਿਵੇਂ ਦਾ ਕੋਈ
ਨਹੀਂ, ਕੋਈ ਇਸ ਤਰ੍ਹਾਂ ਦੀ ਨਹੀਂ, ਰੈਂਡਮ ਚੈਕਿੰਗ ਹੈ, ਸਾਰਿਆਂ ਦੀ ਬਰਾਬਰ ਚੈਕਿੰਗ ਹੈ।
ਹਿਸਾਬ ਨਹੀਂ ਜੀ?
ਹਾਂ, ਅਗਰ ਕੋਈ ਯੂਨੀਅਨ ਦਾ ਬੰਦਾ
ਇੱਥੇ ਸਰ ਹਸਪੀਟਲ ਵੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆਊਗੀ? ਕਿਉਂਕਿ ਦੋ ਹਸਪੀਟਲ ਨੇ, ਸਰਕਾਰੀ ਵੀ ਹੈ ਤੇ ਮੈਕਸ ਵੀ ਹੈ, ਇਹ ਐਮਰਜੈਂਸੀ ਰਸਤਾ ਵੀ ਹੈ ਪੀਜੀਆਈ ਨੂੰ ਜਾਂਦਾ, ਇਸ ਦੇ ਵਿੱਚ ਕੋਈ ਰੁਕਾਵਟ?
ਨਹੀਂ, ਟ੍ਰੈਫਿਕ ਚੱਲ ਰਿਹਾ, ਦੇਖ ਲਓ ਤੁਹਾਡੇ ਸਾਹਮਣੇ ਸਮੂਥਲੀ ਚੱਲ ਰਿਹਾ ਜੀ।
ਮਤਲਬ ਕੋਈ ਯੂਨੀਅਨ ਵਾਲਾ ਤਾਂ ਉਹਨੂੰ ਰੋਕ ਰਹੇ ਹੋ?
ਨਹੀਂ, ਕੋਈ ਆਊਗਾ ਤਾਂ ਦੇਖਾਂਗੇ, ਉਹਦੇ ਨਾਲ ਗੱਲਬਾਤ ਕਰਾਂਗੇ ਕਿ ਕਿਉਂ ਜਾ ਰਹੇ ਹੈ, ਕਿਆ ਗੱਲ ਹੈ।
ਹੂੰ
ਠੀਕ ਹੈ ਜੀ।
ਨਹੀਂ, ਪਰ ਜਾਮ ਤਾਂ ਇੰਸਪੈਕਟਰ ਸਾਹਿਬ ਬਹੁਤ ਲੰਬਾ, ਡੇਢ ਕਿਲੋਮੀਟਰ ਲੰਬਾ ਪਿੱਛੇ ਜਾਮ ਲੱਗ ਗਿਆ।
ਨਹੀਂ, ਚੈਕਿੰਗ ਤਾਂ ਹੋਊਗੀ ਦੇਖੋ।
ਹਾਂ,
ਹਾਂ, ਚੈਕਿੰਗ ਤਾਂ
ਐਂਬੂਲੈਂਸ ਵੀ ਇੱਥੋਂ ਨਿਕਲਦੀਆਂ ਨੇ, ਉਹਨਾਂ ਦਾ ਸਰ ਕੀ?
ਨਹੀਂ ਕੋਈ ਐਂਬੂਲੈਂਸ ਫਸ ਜਾਏਗੀ, ਕੋਈ ਹੋਰ ਹੋ ਜਾਏਗਾ।
ਅਜੇ ਤੱਕ ਤਾਂ ਕੋਈ ਐਂਬੂਲੈਂਸ ਆਈ ਨਹੀਂ ਜੀ।
ਆ ਦੋ ਨਿਕਲ ਗਈਆਂ ਹੁਣੀ ਹੁਣੀ, ਤੁਸੀਂ ਹੁਣੀ ਆਏ ਹੋ?
ਹਾਂ
ਨਹੀਂ, ਕੋਈ
ਹਾਂਜੀ ਹਾਂਜੀ।
ਜੀ ਜੀ
ਸਬ ਰੂਟ ਪੈਰਾਮੀਟਰ ਫਿਕਸ ਕਰਤਾ ਕਿ ਅਗਰ ਕੋਈ ਐਂਬੂਲੈਂਸ ਆਉਂਦੀ ਹੈ ਤਾਂ ਅਸੀਂ ਸਾਈਡ ਨੂੰ ਕੱਢ ਦਈਏ?
ਹਾਂਜੀ ਹਾਂਜੀ ਬਿਲਕੁਲ।
ਕਿਹੜਾ ਰੂਟ ਰੱਖਿਆ ਜੀ?
ਨਹੀਂ, ਰੂਟ ਇਹੀ ਖਾਲੀ ਹੈ, ਦੇਖੋ ਚੱਲਦਾ ਰਿਹਾ ਟ੍ਰੈਫਿਕ।
ਕਿੱਥੇ ਖਾਲੀ ਹੈ ਇੰਸਪੈਕਟਰ ਸਾਹਿਬ? ਡੇਢ ਕਿਲੋਮੀਟਰ ਲੰਬਾ ਜਾਮ ਹੈ ਜੀ।
ਇਹ ਤਾਂ ਅਸੀਂ ਇੱਕ ਮਿੰਟ ਲਾਵਾਂਗੇ ਖਾਲੀ ਕਰਾਉਣ 'ਚ, ਜੇ ਐਂਬੂਲੈਂਸ ਆਊਗੀ ਦੇਖ ਲਿਓ, ਖੜੇ ਰਹੋ।
ਕਿਵੇਂ?
ਤਾਂ ਬਿਲਕੁਲ ਜਸਬੀਰ ਸਿੰਘ ਇੰਸਪੈਕਟਰ ਨੇ ਕਹਿ ਰਹੇ ਕਿ ਜੇ ਐਂਬੂਲੈਂਸ ਆਉਂਦੀ ਹੈ ਤਾਂ ਅਸੀਂ ਖਾਲੀ ਕਰਵਾ ਦੇਵਾਂਗੇ ਇੱਥੋਂ। ਜਿਹੜੀਆਂ ਬੱਸਾਂ ਨਿਕਲਦੀਆਂ ਨੇ, ਗੱਡੀਆਂ ਨਿਕਲਦੀਆਂ ਨੇ, ਤਾਂ ਉਹਨਾਂ ਨੂੰ ਜਿਹੜਾ ਲੰਘਾਇਆ ਜਾਏਗਾ, ਤਾਂ ਜਿਹੜਾ ਇੱਥੇ ਟ੍ਰੈਫਿਕ ਹੋਏਗਾ ਉਸ ਦੇ ਉੱਤੇ ਅਸੀਂ ਕੰਟਰੋਲ ਕਰਾਂਗੇ, ਕਿਉਂਕਿ ਸਾਨੂੰ ਇਹ ਹਦਾਇਤ ਹੈ ਕਿ ਵੀ ਕੋਈ ਕਿਸਾਨ ਯੂਨੀਅਨ ਵਾਲਾ ਆਂਦਾ ਹੈ ਉਹਨੂੰ ਅਸੀਂ ਰੋਕਣਾ ਹੈ, ਉਹਨੂੰ ਅੱਗੇ ਵੱਲ ਨਹੀਂ ਜਾਣ ਦੇਣਾ, ਕਿਉਂਕਿ ਇਹ ਹਦਾਇਤਾਂ ਨੇ ਐਸਐਸਪੀ ਮੈਡਮ ਦੀਆਂ। ਤਾਂ ਕਾਨੂੰਨ ਵਿਵਸਥਾ ਨੂੰ ਜਿਹੜਾ ਕੰਟਰੋਲ ਰੱਖਦੇ ਹੋਏ ਤਾਂ ਗੱਡੀ ਰੋਕ ਲਈ ਗਈ ਹੈ, ਚੈਕਿੰਗ ਹੋਏਗੀ ਕਿ ਕੌਣ ਹੈ, ਕਿਵੇਂ ਹੈ। ਬਾਕੀ ਦੇਖਣ ਤੋਂ ਪਤਾ ਬਾਕੀ ਦੇਖਣ ਤੋਂ ਵੀ ਪਤਾ ਲੱਗ ਜਾਂਦਾ ਬੰਦਾ ਕੌਣ ਹੈ, ਕਿਵੇਂ ਹੈ, ਕਿੱਥੇ ਜਾ ਰਿਹਾ। ਤਾਂ ਉਹ ਸਾਰੀਆਂ ਚੀਜ਼ਾਂ ਦੇਖਦੇ ਹੋਏ, ਖੰਗਾਲਦੇ ਹੋਏ ਤੇ ਅੱਗੇ ਵੱਲ ਨੂੰ ਜਾ ਰਹੇ ਨੇ। ਇਹ ਚੰਡੀਗੜ੍ਹ ਜੋ ਕਿ ਐਂਟਰੈਂਸ ਹੈ ਛੇ ਫੇਸ ਤੋਂ, ਖਰੜ ਤੋਂ ਆਉਂਦੇ ਹੋਏ, ਕਿਉਂਕਿ ਜਦੋਂ ਬੰਦਾ ਇਧਰੋਂ ਐਂਟਰ ਹੁੰਦਾ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਬੱਸ ਸਟੈਂਡ ਆ ਉਹ ਰਾਹ 'ਚ ਆਉਂਦਾ, ਉੱਥੋਂ ਫਿਰ ਅੱਗੇ ਵੱਲ ਨੂੰ ਇੱਥੇ ਤੱਕ ਪਹੁੰਚਦੇ ਨੇ। ਫਿਰ ਇੱਥੋਂ ਐਂਟਰੀ ਹੁੰਦੀ ਹੈ ਅਠੱਤੀ ਵੈਸਟ, ਉਨਤਾਲੀ ਪੀਜੀਆਈ ਵੱਲ ਨੂੰ ਚੱਲ ਜਾਂਦੇ ਆ। ਤਾਂ ਹੁਣ ਜਿਵੇਂ ਸਾਰੇ ਆ ਰਹੇ ਨੇ, ਸਭ ਦੀ ਦੇਖ ਕੇ ਉਹਨਾਂ ਨੂੰ ਲੰਘਾਇਆ ਜਾ ਰਿਹਾ। ਹੁਣ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ, ਇਹ ਵੀ ਡਿਊਟੀ ਚੱਲੇ ਨੇ, ਸਭ ਨੂੰ ਦੇਖ ਕੇ ਲੰਘਾਇਆ ਜਾ ਰਿਹਾ, ਪਰ ਟ੍ਰੈਫਿਕ ਜ਼ਰੂਰ ਹੈ। ਮੈਂ ਇੱਕ ਵਾਰੀ ਤਸਵੀਰ ਦਿਖਾਵਾਂਗਾ ਪਿੱਛੇ ਆ ਕੇ। ਤਾਂ ਬਈ ਜਿਵੇਂ ਦੱਸ ਰਹੇ ਕਿ ਮੈਂ ਜੌਬ ਤੇ ਚੱਲਿਆ ਸਤਾਰਾਂ ਸੈਕਟਰ, ਉਸ ਪਾਸੇ ਨੂੰ ਸਾਰਿਆਂ ਨੂੰ ਪੁੱਛਗਿੱਛ ਕਰਕੇ ਲੰਘਾਇਆ ਜਾ ਰਿਹਾ, ਪਰ ਟ੍ਰੈਫਿਕ ਬਹੁਤ ਜ਼ਿਆਦਾ ਹੈ ਇਹਦੇ ਉੱਤੇ। ਇੱਧਰ ਚੰਡੀਗੜ੍ਹ ਪੁਲਿਸ ਨੇ ਜਿਹੜਾ ਸ਼ਿਕੰਜਾ ਕੱਸਿਆ ਹੋਇਆ, ਮੈਂ ਇੱਕ ਵਾਰੀ ਨੀਰਜ ਨੂੰ ਕਹੂੰਗਾ ਕਿ ਉੱਤੇ ਚੜ੍ਹ ਕੇ ਇਹਦੇ ਉੱਤੇ ਸਾਹਮਣੇ ਤੋਂ ਤਸਵੀਰ ਦਿਖਾਈ ਜਾਵੇ। ਸ਼ਿਕੰਜਾ ਸਾਹਮਣੇ ਚੰਡੀਗੜ੍ਹ ਪੁਲਿਸ ਦਾ ਹੈ, ਪਰ ਇਸ ਪਾਸੇ ਨੂੰ ਜਿਹੜੇ ਲੋਕਾਂ ਦਾ ਜਾਮ, ਗੱਡੀਆਂ ਦਾ ਜਾਮ ਲੱਗਿਆ ਹੋਇਆ, ਕਿਉਂਕਿ ਹੌਲੀ ਹੌਲੀ ਇੱਕ ਇੱਕ ਗੱਡੀ ਲੰਘ ਰਹੀ ਹੈ। ਤਕਰੀਬਨ ਜੇ ਕੋਈ ਐਂਬੂਲੈਂਸ ਆਉਂਦੀ ਹੈ ਜਾਂ ਕੋਈ ਹੋਰ ਐਮਰਜੈਂਸੀ ਵਾਲੀ ਗੱਲ ਹੁੰਦੀ ਹੈ, ਉਹ ਇਸ ਦੇ ਵਿੱਚ ਫਸੇਗੀ। ਹੁਣ ਜਿਵੇਂ ਇਦਾਂ ਦੇ ਭਾਰਤੀ ਕਿਸਾਨ ਯੂਨੀਅਨ ਦਾ ਲੋਗੋ ਲੱਗਿਆ ਹੋਇਆ, ਤੁਸੀਂ ਅੱਗੇ ਯੂਨੀਵਰਸਿਟੀ ਚੱਲੇ ਹੋ? ਪੁਲਿਸ ਤਾਂ ਰੋਕ ਰਹੀ ਹੈ ਤੁਹਾਨੂੰ, ਤਾਂ ਲੋਗੋ ਦੇਖ ਕੇ ਹੀ ਰੋਕ ਲੈਣਾ।
ਕੋਈ ਨਾ ਜੀ, ਹੁਣ ਜਾਣਾ ਤਾਂ ਹੈਗਾ ਯੂਨੀਵਰਸਿਟੀ, ਬੇਟੀ ਮੇਰੀ ਪੜ੍ਹ ਰਹੀ ਹੈ ਉੱਥੇ ਹੀ।
ਅੱਛਾ, ਸਟੂਡੈਂਟ ਨੇ।
ਹਾਂਜੀ, ਸਟੂਡੈਂਟ ਹੈ ਮੇਰੀ ਬੇਟੀ।
ਅੱਛਾ, ਯੂਨੀਵਰਸਿਟੀ ਚੱਲੇ ਪ੍ਰੋਟੈਸਟ ਲਈ ਕਿ ਯੂਨੀਵਰਸਿਟੀ ਛੱਡਣ ਜਾ ਰਹੇ ਹੋ?
ਨਹੀਂ, ਛੱਡਣ ਜਾ ਰਹੇ।
ਠੀਕ ਹੈ। ਤਾਂ ਇਹਨਾਂ ਦੇ ਤਾਂ ਲੋਗੋ ਲੱਗਿਆ ਹੋਇਆ, ਇਹਨਾਂ ਨੂੰ ਤਾਂ ਦੇਖ ਕੇ ਪਹਿਲਾਂ ਹੀ ਡਿਟੇਨ ਕਰ ਲੈਣਾ ਉਹਨਾਂ ਨੇ ਵੀ ਤੁਸੀਂ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਦੇ ਬੇਟੀ ਨੇ ਨਾਲ। ਹਾਲਾਂਕਿ ਹੁਣ ਆਹ ਕਿਸਾਨ ਯੂਨੀਅਨ ਵਾਲੇ ਨੇ ਤੇ ਇਹਨਾਂ ਨੂੰ ਵੀ ਪੁੱਛਿਆ ਜਾਏਗਾ ਕੀ ਗੱਲਬਾਤ ਹੁੰਦੀ ਆ, ਅਸੀਂ ਉਹ ਵੀ ਦੇਖਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਵੱਧ ਰਹੇ ਨੇ। ਹੁਣ ਮੁਲਾਜ਼ਮ ਨੇ ਇਸ਼ਾਰਾ ਦਿੱਤਾ ਕਿ ਗੱਡੀ ਆ,
ਸਟੂਡੈਂਟ ਹੈ ਬੇਟੀ।
कहाँ पे सर?
ਪੀਯੂ।
पीयू में जा रहे सर?
ਤਾਂ ਗੱਡੀ ਸਾਈਡ ਤੇ ਲਵਾ ਲਈ ਗਈ ਆ। ਉਹ ਕਹਿ ਰਹੇ ਕਿ ਮੇਰੀ ਬੱਚੀ ਸਟੂਡੈਂਟ ਹੈ, ਮੈਂ ਯੂਨੀਵਰਸਿਟੀ ਛੱਡਣ ਚੱਲਿਆ, ਤੇ ਉਹਨਾਂ ਨੇ ਸਾਈਡ ਤੇ ਲਵਾ ਲਈ ਹੈ ਗੱਡੀ।
अच्छा, ठीक है, फिर जा, जाने दो।
ਸਟੂਡੈਂਟ ਹੈ ਤਾਂ ਲੰਘਾ ਦਿੱਤੀ ਗਈ ਹੈ ਹਾਲਾਂਕਿ। ਤਾਂ ਬਿਲਕੁਲ ਇਹ ਗੱਡੀ ਲੰਘਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਵੀ ਮੇਰੀ ਬੱਚੀ ਸਟੂਡੈਂਟ ਹੈ, ਯੂਨੀਵਰਸਿਟੀ ਛੱਡਣ ਚੱਲੇ ਆ, ਤਾਂ ਉਹ ਗੱਡੀ ਲੰਘਾ ਦਿੱਤੀ ਗਈ ਹੈ। ਤਸਵੀਰ ਆ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤੇ ਇੱਧਰ ਵੀ ਪਿੱਛੇ ਪਾਸੇ ਵਾਲੇ ਨੂੰ, ਜਿਵੇਂ ਅਸੀਂ ਇੰਸਪੈਕਟਰ ਜਿਹੜੇ ਨੇ ਜਸਵੀਰ ਸਿੰਘ, ਉਹਨਾਂ ਨੂੰ ਕਿਹਾ ਸੀਗਾ ਕਿ ਵੀ ਜੇ ਟ੍ਰੈਫਿਕ ਹੁੰਦਾ, ਜੇ ਉਹਨਾਂ ਦੇ ਵਿੱਚ ਐਂਬੂਲੈਂਸ ਜਾਂ ਕੋਈ ਇਸ ਤਰ੍ਹਾਂ ਦਾ ਵਹੀਕਲ ਆਉਂਦਾ, ਐਮਰਜੈਂਸੀ ਵਹੀਕਲ ਆਉਂਦਾ, ਤਾਂ ਉਹਨੂੰ ਕਿਵੇਂ ਲੰਘਾਓਗੇ? ਕਹਿੰਦੇ ਅਸੀਂ ਮਿੰਟਾਂ 'ਚ ਰਾਹ ਬਣਾ ਦੇਵਾਂਗੇ। ਪਰ ਇੱਥੇ ਜਿਸ ਤਰੀਕੇ ਦੇ ਨਾਲ ਤਕਰੀਬਨ ਪੰਜ ਦਸ ਮਿੰਟ ਦਾ ਗੈਪ ਤਾਂ ਪੈ ਹੀ ਰਿਹਾ, ਕਿਉਂਕਿ ਇੱਕ ਇੱਕ ਮਿੰਟ ਕੀਮਤੀ ਹੁੰਦਾ। ਤੇ ਇਹ ਜਿਹੜੇ ਟ੍ਰੈਫਿਕ 'ਚ ਕੋਈ ਫਸਦਾ ਹੈ, ਕਿਉਂਕਿ ਜਦੋਂ ਆ ਰਹੇ ਨੇ ਕੋਈ ਡਿਵਾਈਡਰ ਨਹੀਂ ਹੋਇਆ ਜਾਂ ਕੋਈ ਦੱਸਿਆ ਨਹੀਂ ਗਿਆ, ਇਸ ਤਰੀਕੇ ਦੇ ਨਾਲ ਕੋਈ ਚੀਜ਼ ਸਾਹਮਣੇ ਨਹੀਂ ਆਈ, ਤੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੋ ਜਾਂਦੇ ਆ ਮਿੰਟਾਂ ਦੇ ਵਿੱਚ, ਕਿਉਂਕਿ ਇਹ ਕਾਲ ਦਿੱਤੀ ਗਈ ਹੈ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਨੂੰ ਲੈ ਕੇ। ਤਾਂ ਇਹ ਤਸਵੀਰ ਹੈ ਸਾਹਮਣੇ, ਕਿਉਂਕਿ ਇੱਥੇ ਲਾਈਟਸ ਵੀ ਨੇ। ਤਕਰੀਬਨ ਉਹ ਜਿੱਥੋਂ ਤੱਕ ਕੈਮਰੇ ਦੇ ਵਿੱਚ ਨਜ਼ਰ ਜਾਏਗੀ ਤਾਂ ਉੱਥੋਂ ਤੱਕ ਦਾ ਜਾਮ ਹੈ। ਪੁਲਿਸ ਜਿਹੜੀ ਇੱਥੇ ਇੱਕ ਤੈਨਾਤ ਹੈ, ਤਾਂ ਪੁਲਿਸ ਜਿਹੜੀ ਹੈ ਕੰਟਰੋਲ ਵੀ ਕਰ ਰਹੀ ਹੈ। ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਸ ਪਾਸੇ ਨੂੰ ਜਿਹੜੀ ਪੰਜਾਬ ਪੁਲਿਸ ਵੀ ਖੜ ਗਈ ਹੈ। ਤਾਂ ਇਹ ਤਸਵੀਰ ਤੁਹਾਨੂੰ ਮੈਂ ਬਾਰਡਰ ਏਰੀਏ ਤੋਂ ਸਾਂਝੀ ਕਰ ਰਿਹਾ, ਛੇ ਫੇਜ਼ ਮੋਹਾਲੀ ਦੇ ਬਿਲਕੁਲ ਤਕਰੀਬਨ ਨੇੜੇ ਤੋਂ, ਜਿੱਥੇ ਇਹ ਇਸ ਪਾਸੇ ਨੂੰ ਇਕੱਠ ਜ਼ਿਆਦਾ ਹੋ ਰਿਹਾ, ਕਿਉਂਕਿ ਇਸ ਪਾਸੇ ਤੋਂ ਐਂਟਰੈਂਸ ਹੈ, ਇੱਧਰ ਤੋਂ ਲੋਕ ਆ ਰਹੇ ਨੇ। ਤਾਂ ਕੋਈ ਇੱਧਰ ਨੂੰ ਮੋੜਿਆ ਮੁੜੇ ਜਾ ਰਹੇ ਨੇ, ਕੋਈ ਸਿੱਧੇ ਪਾਸੇ ਨੂੰ ਜਾ ਰਹੇ ਨੇ। ਜਿਹਨਾਂ ਚੰਡੀਗੜ੍ਹ ਚ ਐਂਟਰ ਹੋਣਾ ਉਹਨਾਂ ਨੇ ਸਿੱਧਾ ਹੀ ਲੰਘ ਜਾਣਾ, ਪਰ ਇਸ ਪਾਸੇ ਨੂੰ ਜਿਹੜਾ ਹੈ ਇਹ ਜਾਮ ਲੱਗਿਆ ਹੋਇਆ। ਹੁਣ ਇਹਦੇ ਉੱਤੇ ਪ੍ਰਸ਼ਾਸਨ ਕਿਵੇਂ ਇਹਨੂੰ ਲੰਘਾਉਂਦਾ, ਕਿਵੇਂ ਕੀ ਚੀਜ਼ਾਂ ਕਰਦੇ ਆ, ਇਹ ਵੀ ਦੇਖਣਾ ਆਏਗਾ, ਕਿਉਂਕਿ ਦੂਰ ਦਰਾਡੇ ਤੋਂ ਲੋਕ ਜਿਹੜੇ ਨੇ ਰੋਜ਼ ਇੱਧਰ ਨੂੰ ਪਹੁੰਚਦੇ ਨੇ, ਕੋਈ ਪੀਜੀਆਈ ਜਾਂਦਾ, ਕੋਈ ਹੋਰ ਪਾਸੇ ਨੂੰ ਜਾਂਦਾ। ਤਾਂ ਇਹ ਤਸਵੀਰ ਹੈ, ਦੂਰ ਦਰਾਡੇ ਤੱਕ ਜਿਹੜਾ ਜਾਮ ਲੱਗਿਆ ਹੋਇਆ। ਇਸ ਪਾਸੇ ਨੂੰ ਪੁਲਿਸ ਜਿਹੜੀ ਖੜੀ ਹੋਈ ਹੈ, ਡੀਐਸਪੀ ਕਰਨ ਸੰਧੂ ਖੜੇ ਹੋਏ ਨੇ, ਐਸਐਚਓ ਖੜੇ ਹੋਏ ਨੇ, ਤਾਂ ਹੋਰ ਜਿਹੜੇ ਅਧਿਕਾਰੀ ਇੱਥੇ ਖੜੇ ਹੋਏ ਨੇ ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਨੇ, ਖੜੇ ਹੋਏ ਨੇ, ਤੈਨਾਤ ਹੋਏ ਨੇ। ਪਰ ਪੰਜਾਬ ਪੁਲਿਸ ਵੀ ਉਹਨਾਂ ਨੂੰ ਕਿਸਾਨਾਂ ਨੂੰ ਰੋਕਦੀ ਹੈ ਜਾਂ ਕਈ ਕਰਦੀ ਹੈ, ਇਹ ਵੀ ਦੇਖਣਾ ਆਏਗਾ। ਤੇ ਹੁਣ ਕੁਝ ਕੁ ਦੂਰੀ ਦੇ ਉੱਤੇ ਚੰਡੀਗੜ੍ਹ ਹੈ, ਤੇ ਇਸ ਦੂਰੀ ਦੇ ਉੱਤੇ ਕੀ ਲੱਗਦਾ ਕਿ ਵੀ ਸਭ ਨੂੰ ਰੋਕਿਆ ਜਾਂਦਾ ਹੈ? ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਸਰਹੱਦ ਤੋਂ। ਤੇ ਪੁਲਿਸ ਜਿਹੜੀ ਹੈ ਪੰਜਾਬ ਦੀ ਪੂਰੀ ਇੱਧਰ ਤੈਨਾਤ ਹੋ ਚੁੱਕੀ ਹੈ। ਇੱਕ ਪਾਸੇ ਚੰਡੀਗੜ੍ਹ ਪੁਲਿਸ, ਦੂਜੇ ਪਾਸੇ ਪੰਜਾਬ ਪੁਲਿਸ, ਤੇ ਵਿਚਾਲੇ ਪੰਜਾਬ ਦੇ ਲੋਕ ਜਿਹੜੇ ਯੂਨੀਵਰਸਿਟੀ ਬਚਾਉਣ ਵਾਸਤੇ ਪਹੁੰਚ ਰਹੇ ਆ। ਉੱਥੇ ਜਿਹੜਾ ਦਸ ਨਵੰਬਰ ਦੀ ਅੱਜ ਕਾਲ ਦਿੱਤੀ ਗਈ ਹੈ, ਉਹ ਧਰਨਾ ਦਿੱਤਾ ਜਾ ਰਿਹਾ ਕਿ ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੇ ਕੋਲ ਹੀ ਰਹੇਗੀ। ਜਿਵੇਂ ਕਿਹਾ ਜਾ ਰਿਹਾ ਸੂਹਾ ਫੁੱਲ ਗੁਲਾਬ ਦਾ, ਜਿਹੜਾ ਚੰਡੀਗੜ੍ਹ ਪੰਜਾਬ ਦੀ, ਇਸ ਤਰੀਕੇ ਦੇ ਜਿਹੜੇ ਨਾਅਰੇ ਜਿਹੜੇ ਲਗਾ ਰਹੇ ਨੇ। ਤੇ ਤਸਵੀਰ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ ਸਰਹੱਦ ਏਰੀਏ ਤੋਂ, ਛੇ ਫੇਸ ਮੋਹਾਲੀ ਤੋਂ। ਹੁਣ ਕੀ ਯੂਨੀਵਰਸਿਟੀ ਦੇ ਵਿੱਚ ਐਂਟਰੀ ਬੱਚਿਆਂ ਨੂੰ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ, ਇਹ ਵੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ।